ਇਕ ਵਾਰ ਮੈਂ ਕਿਸੇ ਫੰਕਸ਼ਨ ਤੇ ਗਿਆ ਬੜਾ ਜਮੀਆਂ ਜੁ ਬੈਠੇ ਆ ਮਹਾਨ ਇੱਜ਼ਤ ਸਾਰੇ ਪਾਸੇ ਸਲੂਟ ਸਾਰੇ ਤੇ ਸਟੂਡੈਂਟ ਵੀ ਕਹਿੰਨ ਜੀ ਸਰ ਯੂ ਆਰ ਜੀਨੀਅਸ ਫਰੋਂ ਅਤਿਮਕਾ ਚਲੋ ਤਾਰੀਫ ਰੀਕ ਨੂੰ ਚੰਗੀ ਲੱਗਦੀ ਹੈ ਅੱਧੇ ਘੰਟੇ ਵਰਮਕ ਕਰੀ ਗਿਆ ਜਾਨ ਸਰ ਪਹਿਲਾ ਡਾਇਲੋਗ ਸੀ ਤੁਹਾਨੂੰ ਅਗਲੀਆਂ ਸਾਦੀ ਮੈਂ ਕਿਹਾ ਯਾਰ ਮੈਂ ਸੋਚਾ ਅੱਧਾ ਘੰਟਾ ਪਹਿਲਾਂ ਤਾਂ ਮੈਨੂੰ ਜੀਨੀਅਸ ਕਹੀ ਜਾਂਦੇ ਸੀ ਲੋਕ ਮੇ ਕੀ ਹੋ ਗਿਆ ਅਟਵਲੀਆਂ ਦੇਖੋ ਕਿਥੇ ਸਿੱਟ ਗਏ ਆ ਤੌਲੀਏ ਇਸ ਧਰਨ ਦੀ ਜਗ੍ਹਾ ਇਹ ਹੈ ਹੈ ਉਹ ਚੱਪਲਾਂ ਦੇਖੋ ਕਿਥੇ ਪਈਆਂ ਨੇ ਮੈਂ ਕਹਾਂ ਜੀ ਕੋਈ ਗੱਲ ਨਹੀਂ ਅੱਗੇ ਤੁੱਤਿਆ ਤਾਂ ਤੌਲੀਏ ਅੱਗੇ ਤਰਜਾ ਕਰਾਂਗੇ ਸੋ ਇਹ ਤਾਂ ਯੂਨੀਵਰਸਲ ਟਰੁਥ ਹੈ ਔਰ ਅੱਜ ਵਿਮਨਸ ਡੇ ਹੈ ਕੁਛ ਬੋਲ ਵੀ ਸਾਡੇ ਭਾਈ ਥੋੜਾ ਦਿਨ ਹੈ ਅੱਜ ਨਾ ਜਿਹੜੀ ਮੇਰੀ ਵਾਈਫ ਉਹ ਡਾਕਟਰ ਹੈ ਐਮਬੀਬੀਐਸ ਹੈ ਤੇ ਪੜ੍ਹੀ ਲਿਖੀ ਹੈ ਆਪ ਕਰਕੇ ਥੋੜਾ ਬਹੁਤ ਅ ਅ ਅੰਗਰੇਜ਼ੀ ਦੀ ਝੜਕ ਲੈਂਦੀ ਹੈ ਹੋਰ ਤਾਂ ਕੀ ਹੈ ਹਨਾ ਉਹ ਗਾ ਉਹ ਤਾਂ ਸੇਮ ਹੀ ਨੇ ਨਾ ਗੱਲਾਂ ਤਾਂ ਸੇਮ ਹੀ ਨੇ ਸੋ ਪਰ ਰਹਿਣਾ ਵੀ ਇਦਾਂ ਹੀ ਚਾਹੀਦਾ ਫਿਰ ਸਮਾਜ ਦਾ ਅਸੀਂ ਹਿੱਸਾ ਤਾਂ ਸਮਾਜ ਦਾ ਜੋ ਸਮਾਜ ਨਾ ਹੁੰਦਾ ਜੋ ਜਿਵੇਂ ਸਮਾਜ ਰਹਿੰਦਾ ਉਵੇਂ ਹੀ ਅਸੀਂ ਰਹਨੇ ਆ ਸਭ ਤੋਂ ਪਹਿਲਾਂ ਤੇ ਸਤ ਸਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼ਕਾ ਸਤਿ ਸ਼ਕਾ ਮੇਰਾ ਨਾਮ ਹਰਕੀਰਤ ਕੌਰ ਹੈ ਤੇ ਮੈਂ ਖਾਲਸਾ ਕਾਲਜ ਪਰ ਊਮਨ ਦੇ ਵਿੱਚ ਬੀ ਕਾਮ ਵਿੱਚ ਪੜ੍ਹਦੀ ਹਾਂ ਸਰ ਜਿਵੇਂ ਮੇਰਾ ਸਵਾਲ ਇਹ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ ਤੇ ਐਜ਼ ਅ 빅 ਲੀਡਰ ਤੁਸੀਂ ਆਪਣਾ ਹਰ ਇੱਕ ਕੰਮ ਬੜੀ ਬਖੂਬੀ ਨਾਲ ਨਿਭਾ ਰਹੇ ਹੋ ਤੇ ਜਿੱਥੇ ਵੀ ਤੁਸੀਂ ਜਾਂਦੇ ਹੋ ਤੁਹਾਨੂੰ ਬੜੀ ਰਿਸਪੈਕਟ ਆਦਰ ਸਤਕਾਰ ਮਿਲਦਾ ਹੈ ਪਰ ਜਦੋਂ ਤੁਸੀਂ ਆਪਣੇ ਕੰਮ ਤੋਂ ਆਪਣੇ ਘਰ ਜਾਂਦੇ ਹੋ ਵਾਪਸ ਤੇ ਉਸ ਸਮੇਂ ਤੁਹਾਡੇ ਘਰ ਵਿੱਚ 빅 ਲੀਡਰ ਕੌਣ ਹੁੰਦਾ ਹੈ ਮਹਿੰਦੂ ਤੁਸੀਂ ਆਪਣੇ ਹੱਕ ਦੀ ਸਵਾਲ ਪੁੱਛਿਆ ਹੈ ਮਤਲਬ ਵੈਸੇ ਤਾਂ ਮੈਂ ਪੰਜਾਬ ਦਾ ਹੋਮ ਮਿਨਿਸਟਰ ਹਾਂ ਪਰ ਸਾਡੇ ਘਰ ਚ ਹੋਮ ਮਿਨਿਸਟਰ ਕੌਣ ਹੈ ਤੁਸੀਂ ਇਹ ਹੀ ਪੁੱਛਦੇ ਹੋ ਨਾ ਹਾਂਜੀ ਸਰ ਮੈਨੂੰ ਮੈਨੂੰ ਪਹਿਲਾਂ ਵੀ ਕਿਸੇ ਨੇ ਪੁੱਛਿਆ ਸੀ ਕਹਿੰਦੇ ਬਾਹਰ ਤਾਂ ਬੜੀ ਟੌਰ ਹੈ ਬਾਹਰ ਤਾਂ ਬੜੀ ਬੱਲੇ ਬੱਲੇ ਹੈ ਇੱਜ਼ਤ ਹੈ ਜੋ ਘਰੇ ਜਾਨੇ ਇੱਜ਼ਤ ਵਾਦਾ ਵਾਦਾ ਘਟਾ ਕੋਈ ਮਹਿਸੂਸ ਕਰਦੇ ਹੋ ਮੈਂ ਕਹਾਂ ਜੀ ਜਿਵੇਂ ਦੁਨੀਆਦਾਰੀ ਚੱਲਦੀ ਓਵੇਂ ਹੀ ਅਸੀਂ ਆਮ ਘਰਾਂ ਚ ਉੱਠੇ ਹੋਏ ਆ ਜੀ ਆਮ ਲੋਕਾਂ ਕਮਾਂਗੂ ਰਹਿੰਦੇ ਆ ਆਮ ਜ਼ਿੰਦਗੀ ਹੈ ਕੋਈ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਪੈਦਾ ਨਹੀਂ ਹੋਏ ਮਿਹਨਤਾਂ ਕਰਕੇ ਖੇਤੀਆਂ ਕਰਕੇ ਦਸਵੀਂ ਸਾਈਕਲ ਤੇ ਫਿਰ ਬਾਅਦ ਮੈਂ ਵੀ ਬੀਕੋਮ ਚ ਦਾਖਲਾ ਲਿਆ ਉਹ ਬੱਸ ਦੀ ਛੱਤ ਤੇ ਕਿਉਂਕਿ ਸਟੂਡੈਂਟਾਂ ਦਾ ਚੜ੍ਹ ਨਹੀਂ ਦਿੰਦੇ ਅੰਦਰ ਤਾਂ ਕਹਿੰਦੇ ਨਾ ਛੱਤ ਤੇ ਚਲੋ ਸੋ ਉਸ ਤੋਂ ਬਾਅਦ ਜ਼ਿੰਮੇਵਾਰੀ ਐਸ ਲੈਵਲ ਦੀ ਆ ਗਈ ਕਿ ਜਿਹੜਾ ਮੁੱਖ ਮੰਤਰੀ ਦਾ ਉਹਦਾ ਬਹੁਤ ਵੱਡਾ ਸਟੇਟ ਦਾ ਹੈ ਇੱਕ ਬਹੁਤ ਵੱਡੀ ਤੇ ਸੈਂਟੀਮੈਂਟਲ ਤੇ ਜਜ਼ਬਾਤੀ ਸਟੇਟ ਹੈ ਸਾਡੀ ਸਾਢੇ 3 ਕਰੋੜ ਬੰਦਾ ਉਹਨਾਂ ਦਾ ਕਸਟੋਡੀਅਨ ਬਣਨਾ ਫਿਰ ਉਹਨਾਂ ਨੂੰ ਹਰ ਇੱਕ ਨੂੰ ਖੁਸ਼ ਰੱਖਣਾ ਬੜਾ ਔਖਾ ਕੰਮ ਹੈ ਪਰ ਉਹ ਕਹਿੰਦੇ ਹਨ ਕਿ ਜਿਹੜਾ ਚੁੰਝ ਦਿੰਦਾ ਹੈ ਉਹ ਚੋਗਾ ਵੀ ਦਿੰਦਾ ਹੈ ਜਿਹੜਾ ਕੋਈ ਪ੍ਰਮਾਤਮਾ ਜੀ ਕੋਈ ਅਹੁਦਾ ਦਿੰਦਾ ਹੈ ਤਾਂ ਉਹਨੂੰ ਨਿਭਾਉਣ ਦਾ ਸਮੱਤ ਵਿਧੀ ਵਿਧਾਨ ਵੀ ਦਿੰਦਾ ਨਾਲ ਐਵੇਂ ਨਹੀਂ ਕਿਸੇ ਤੋਂ ਕੰਮ ਲੈਂਦਾ ਉਹ ਕਿਸੇ ਦੀ ਡਿਊਟੀ ਲਾਉਂਦਾ ਆਪ ਤਾਂ ਦੇਖੋ ਰੱਬ ਨੇ ਆਪ ਤਾਂ ਆਉਣਾ ਨਹੀਂ ਕਿਸੇ ਨਾ ਕਿਸੇ ਬੰਦੇ ਦੇ ਵਿੱਚ ਦੀ ਹੋਈ ਕੋਈ ਕੰਮ ਕਰਾਉਂਦਾ ਸੋ ਜੋ ਇੱਜ਼ਤ ਮਾਨ ਕਰ ਬਣਿਆ ਹੋਇਆ ਮੈਂ ਤਾਂ ਇਹੀ ਕਹਿਣਾ ਉਹਨਾਂ ਘਰੇ ਜਾ ਕੇ ਵੀ ਸੀਸ਼ੇ ਮੂਰੇ ਖੜ ਕੇ ਵੀ ਕਿ ਜਿੰਨੀ ਕਿ ਇੱਜ਼ਤ ਪ੍ਰਮਾਤਮਾ ਨੇ ਬਖਸ਼ੀ ਹੈ ਇੰਨੀ ਕੁ ਬਣੀ ਰਹੇ ਭਾਵੇਂ ਬਦੇ ਨਾ ਪਰ ਘਟੇ ਨਾ ਪਰ ਹਾਂ ਤੁਹਾਡਾ ਸਵਾਲ ਜਿਹੜਾ ਹੈ ਉਹ ਇਹ ਵੀ ਘਰੇ ਜਾ ਕੇ ਮੈਂ ਮੁੱਖ ਮੰਤਰੀ ਨਹੀਂ ਹੁੰਦਾ ਠੀਕ ਹੈ ਨਾ ਉਹ ਤਾਂ ਘਰ ਤੋਂ ਪਹਿਲੀ ਜਦੋਂ ਘਰ ਵੱਲ ਨੂੰ ਗੱਡੀ ਮੁੜਦੀ ਹੈ ਉਹਦੇ ਮੈਂ ਕਹ ਦਿੰਦਾ ਵੀ ਭਾਈ ਘਰੇ ਆਗੇ ਹੁਣ ਆਪਾਂ ਤੇ ਆਪਣੇ ਆਪਣਾ ਵੀ ਗੱਲ ਕਰ ਲੈਣਾ ਵੀ ਘਰੇ ਆਗੇ ਵੀ ਹੁਣ ਆਰਡਰ ਤਾਂ ਚੱਲਣੇ ਨਹੀਂ ਹੈਗੇ ਹੈ ਨਾ ਹੁਣ ਤਾਂ ਜੋ ਕਈ ਵਾਰੀ ਬਾਹਰ ਮੈਂ ਕਿਹਦੇ ਫੰਕਸ਼ਨ ਤੇ ਗਿਆ ਬੜਾ ਜਿਵੇਂ ਅੱਜ ਬੈਠੇ ਆ ਮਹਾਨ ਇੱਜ਼ਤ ਸਾਰੇ ਪਾਸੇ ਸਲੂਟ ਸਾਰੇ ਤੇ ਸਟੂਡੈਂਟ ਵੀ ਕਹਿੰਨ ਜੀ ਸਰ ਯੂ ਆਰ ਜੀਨੀਅਸ ਫਰੋਂ ਅਤਮਕਾ ਚਲੋ ਤਾਰੀਫ ਰੀਕ ਨੂੰ ਚੰਗੀ ਲੱਗਦੀ ਹੈ ਅੱਧੇ ਘੰਟੇ ਬਾਅਦ ਮੈਂ ਕਰੀ ਗਿਆ ਜਾਣ ਸਰ ਪਹਿਲਾ ਡਾਇਲੋਗ ਸੀ ਤੁਹਾਨੂੰ ਅਗਲੀਆਂ ਸਾਡੀ ਮੈਂ ਕਿਹਾ ਯਾਰ ਮੈਂ ਸੋਚਾ ਅੱਧਾ ਘੰਟਾ ਪਹਿਲਾਂ ਤਾਂ ਮੈਨੂੰ ਜੀਨੀਅਸ ਕਹੀ ਜਾਂਦੇ ਸੀ ਲੋਕ ਮੇਕੀ ਹੋ ਗਿਆ ਔ ਟੌਲੀਏ ਦੇਖੋ ਕਿਥੇ ਸਿੱਟ ਗਏ ਆ ਟੌਲੀਏ ਇਸ ਤਰੰ ਦੇ ਜਿਹੜੇ ਹੈ ਹੈ ਉਹ ਚੱਪਲ ਦੇਖੋ ਕਿਥੇ ਪਈਆਂ ਨੇ ਮੈਂ ਕਹਾਂ ਜੀ ਕੋਈ ਗੱਲ ਨਹੀਂ ਅੱਗੇ ਸੁੱਤਾ ਦ ਟੌਲੀਏ ਅੱਗੇ ਤਰ ਗਿਆ ਕਰਾਂਗੇ ਸੋ ਇਹ ਤਾਂ ਯੂਨੀਵਰਸਲ ਟਰੁਥ ਹੈ ਔਰ ਅੱਜ ਵਿਮਨਸ ਡੇ ਹੈ ਕੁਛ ਬੋਲ ਵੀ ਨਹੀਂ ਸਾਡੇ ਭਾਈ ਥੋੜਾ ਦਿਨ ਐ ਅੱਜ ਨਾ ਠੀਕ ਹੈ ਨਾ ਸੋ ਪਰ ਇਹ ਵੀ ਗੱਡੀ ਦੇ ਦੋ ਪਹੀਏ ਨੇ ਗ੍ਰਸਤੀ ਜੀਵਨ ਜਿਹੜਾ ਪਈਏ ਦੋਨੇ ਜੇ ਬੈਲੈਂਸ ਦੇ ਵਿੱਚ ਰਹਿਣ ਤਾਂ ਗੱਡੀ ਚੱਲਦੀ ਐ ਨਹੀਂ ਤਾਂ ਫਿਰ ਜੇ ਇੱਕ ਪਹੀਆ ਖਰਾਬ ਹੋਵੇ ਜਾਂ ਅਲਾਈਨਮੈਂਟ ਆਊਟ ਹੋਵੇ ਜਾਂ ਫਿਰ ਗੱਡੀ ਨੀ ਚੱਲਦੀ ਫਿਰ ਸੋ ਉਹ ਕਹਿੰਦੇ ਵੀ ਓਬਾਮੇ ਨੇ ਵੀ ਕਿਹਾ ਸੀਗਾ ਜਦੋਂ ਉਹ ਰਾਸ਼ਟਰਪਤੀ ਸੀ ਕਿ ਸਾਰੀ ਦੁਨੀਆ ਮੈਥੋ ਡਰਦੀ ਐ ਕਹਿੰਦਾ ਮੈਂ ਮਸ਼ੈਲ ਓਬਾਮਾ ਤੋਂ ਡਰਦਾ ਹਾਂ ਹੈਨਾ ਪਤਾ ਨਹੀਂ ਕੀ ਰੋਗ ਜਾਂ ਹੁੰਦਾ ਐ ਨਾ ਕੁਝ ਕਹਿ ਨਹੀਂਉ ਸਾਨੂੰ ਤੁਸੀਂ ਉਹ ਡੱਡਾ ਡਰ ਮੇਰਾ ਇੱਕ ਦੋਸਤ ਐ ਕਹਿੰਦਾ ਉਹ ਕਹਿੰਦਾ ਬਾਈ ਜੀ ਗੱਲ ਪੁੱਛਣੀ ਸੀ ਮੈਂ ਕੀ ਕਹਿੰਦਾ ਯਾਰ ਮੈਂ ਅਮਰੀਕਾ ਵਾਲੀ ਤੇ ਰੋ ਬਹੁਤ ਮਾਰਦਾ ਮੈਂ ਕਿਹਾ ਅੱਛਾ ਕਹਿੰਦਾ ਜੇ ਨੂਲ ਮਿਰਚ ਘੱਟ ਹੋਵੇ ਮੈਂ ਥਾਲੀ ਭਗਾ ਕੇ ਮਾਰਦਾ ਮੈਂ ਮੈਂ ਕਿਹਾ ਅੱਛਾ ਕਹਿੰਦਾ ਜੀ ਮੈਂ ਦਰਦੂਰੂ ਪੀ ਕੇ ਆ ਜਾਾਂ ਕਹਿੰਦਾ ਫਿਰ ਜੁਰਾਬਾਂ ਜੁਰੂਬਾਂ ਉਹੀ ਲਾਉਂਦੀਆਂ ਮੇਰੀਆਂ ਹੈਨਾ ਮੈਂ ਕਿਹਾ ਅੱਛਾ ਕਹਿੰਦਾ ਵੀ ਜੇ ਉਹ ਕੁਝ ਕਹਿ ਦੇ ਆ ਲੈ ਆਉਣਾ ਮੈਂ ਮੈਂ ਐਂ ਆਉਂਦਾ ਹਜੇ ਨਹੀਂ ਟਾਈਮ ਹੈਗਾ ਜੀ ਮelum ਕਹਿੰਦਾ ਮੈਂ ਉਹਦੀ ਕੋਈ ਨਹੀਂ ਮੰਨਦਾ ਗੱਲ ਮੈਂ ਕਿਹਾ ਅੱਛਾ ਫੇਰ ਤੂੰ ਪੁੱਛਣਾ ਕੀ ਜਣਾ ਕਹਿੰਦਾ ਯਾਰ ਡਰ ਵੀ ਮੈਨੂੰ ਹੀ ਲੱਗਦਾ ਉਹ ਤੂੰ ਕਹਿੰਦਾ ਨਾਲੇ ਕੁਝ ਕਹਿੰਦੇ ਨਹੀਂ ਮੈਂ ਕਿਹਾ ਭਾਈ ਤਾਂ ਕੁਦਰਤ ਵੱਲੋਂ ਨਾ ਕੋਈ ਸੈਂਸ ਪਾਈ ਹੋਈ ਹੈ ਸੋ ਭਾਈ ਬਚਾਈ ਰਹੋਏ ਬਸ ਜਿਉਂਦਿਆਂ ਬਸਦਿਆਂ ਰਹੋ ਕਿਉਂਕਿ ਤੁਸੀਂ ਜਗ ਜਨਮੀਆਂ ਹੋ ਤੁਸੀਂ ਬਹੁਤ ਕੁਝ ਦੇਖਣਾ ਹੁੰਦਾ ਤੁਸੀਂ ਕਿਉਂਕਿ ਅਸੀਂ ਤਾਂ ਸਾਡੀ ਤਾਂ ਘਰੋਂ ਬਾਹਰ ਜਦੋਂ ਜਾਂਦੇ ਆ ਸਾਡੀ ਤਾਂ ਆਊਟਿੰਗ ਹੋ ਜਾਂਦੀ ਹੈ ਤੁਹਾਡਾ ਹਰ ਵਕਤ ਘਰੇ ਹੀ ਰਹਿਣਾ ਫਿਰ ਅੱਗੇ ਗਰ ਗ੍ਰਸਤੀ ਨੂੰ ਸੰਭਾਲਣਾ ਬੱਚਿਆਂ ਨਾਲ ਜਾਂ ਕੌਣ ਆਉਂਦਾ ਕਰੇ ਕੀ ਉਹ ਕਹਿੰਦੇ ਆ ਨਾ ਕਿ ਘਰ ਤਾਂ ਬਣ ਜਾਂਦਾ ਪਰ ਉਸ ਘਰ ਨੂੰ ਅਸਲੀ ਘਰ ਜਿਹੜਾ ਉਹ ਲੇਡੀ ਬਣਾਉਂਦੀ ਹੈ ਕਿ ਨਹੀਂ ਤਾਂ ਬੁਆਜ ਹੌਸਟਲ ਦਾ ਜਿਹੜਾ ਹਾਲ ਹੁੰਦਾ ਉਹੀ ਸੇਮ ਹੁੰਦਾ ਹੈ ਵੀ ਕੋਈ ਕਿਤੇ ਚੀਜ਼ ਪਈ ਹੈ ਕੋਈ ਕਿਤੇ ਚੀਜ਼ ਪਈ ਹੈ ਸੋ ਇਹ ਪਰਮਾਤਮਾ ਨੇ ਤੁਹਾਨੂੰ ਗੁਣ ਦਿੱਤਾ ਹੈ ਹਾਂ ਮੈਨੂੰ ਇੱਕ ਥੋੜਾ ਜਿਹਾ ਫਾਇਦਾ ਹੈ ਕਿ ਜਿਹੜੀ ਮੇਰੀ ਵਾਈਫ ਉਹ ਡਾਕਟਰ ਹੈ ਐਮ ਬੀ ਬੀ ਐਸ ਹੈ ਤੇ ਪੜ੍ਹੀ ਲਿਖੀ ਹੈ ਤਾਂ ਕਰਕੇ ਥੋੜਾ ਬਹੁਤ ਅੰਗਰੇਜ਼ੀ ਜਿਹੜ ਕਲ ਲੈਂਦੀ ਹੈ ਹੋਰ ਤਾਂ ਕੀ ਹੈ ਹਨਾ ਗਾ ਉਹ ਤਾਂ ਸੇਮ ਹੀ ਨੇ ਨਾ ਗੱਲਾਂ ਤਾਂ ਸੇਮ ਹੀ ਨੇ ਸੋ ਪਰ ਰਹਿਣਾ ਵੀ ਇਦਾਂ ਹੀ ਚਾਹੀਦਾ ਫਿਰ ਸਮਾਜ ਦਾ ਸੀ ਹਿੱਸਾ ਤਾਂ ਸਮਾਜ ਦਾ ਜੋ ਸਮਾਜ ਨਾ ਹੁੰਦਾ ਜੋ ਜਿਵੇਂ ਸਮਾਜ ਰਹਿੰਦਾ ਉਵੇਂ ਹੀ ਅਸੀਂ ਰਹਿੰਦੇ ਆ ਕੋਈ ਐਸੀ ਗੱਲ ਨਹੀਂ ਪਰ ਹਾਂ ਵਿਸ਼ਵਾਸ ਪਿਆਰ ਇੱਕ ਦੂਜੇ ਨੂੰ ਸਮਝਣਾ ਔਰ ਇੱਕ ਦੂਜੇ ਦੀਆਂ ਉਮੀਦਾਂ ਤੇ ਪੂਰਾ ਉਤਰਨਾ ਇਹ ਜਿਹੜਾ ਮੰਤਰ ਉਹ ਵਸਤੇ ਘਰਾਂ ਦੀ ਨਿਸ਼ਾਨੀ ਹੈ ਜੀ ਔਰ ਹਮੇਸ਼ਾ ਕਰਮੇਤਾ ਇਹ ਕਹਿੰਨਾ ਕਿ ਪੰਜਾਬ ਦੇ ਘਰ ਵਸਦੇ ਰਹਿਣ ਹੱਸਦੇ ਰਹਿਣ ਔਰ ਸਾਡਾ ਪੰਜਾਬ ਤਰੱਕੀਆਂ ਕਰਦਾ